ਧਾਰੀਵਾਲ ਰੇਲਵੇ ਸਟੇਸ਼ਨ ਦੇ 50 ਫੁੱਟ ਉੱਚੇ ਟਾਵਰ ਤੇ ਚੜ੍ਹਿਆ ਨੌਜਵਾਨ ਕਰ ਰਿਹਾ ਹੈ ਇਨਸਾਫ ਦੀ ਮੰਗ। ਮੌਕੇ ਤੇ ਪਹੁੰਚੇ ਇੱਕ ਸਥਾਨਕ ਨਿਵਾਸੀ ਨੇ ਦੱਸਿਆ ਕਿ ਨੌਜਵਾਨ ਦਾ ਨਾਂ ਅਸ਼ਵਨੀ ਹੈ ਅਤੇ ਉਹ ਪੇਸ਼ੇ ਵਜੋਂ ਫੋਟੋਗ੍ਰਾਫਰ ਦੇ ਤੌਰ ਤੇ ਕੰਮ ਕਰ ਰਿਹਾ ਹੈ। ਨੌਜਵਾਨ ਦਾ ਦੱਸਣਾ ਸੀ ਕਿ ਉਸ ਦੇ ਘਰ ਤੇ ਕਿਸੇ ਨੇ ਕਬਜ਼ਾ ਕਰ ਲਿਆ ਹੈ ਅਤੇ ਉਸਨੇ ਇਸ ਸੰਬੰਧੀ ਬਹੁਤ ਹੀ ਸ਼ਿਕਾਇਤਾਂ ਕੀਤੀਆਂ ਹਨ, ਪਰ ਉਸ ਨੂੰ ਕਿਸੇ ਕੋਲੋਂ ਵੀ ਇਨਸਾਫ ਨਹੀਂ ਮਿਲਿਆ। ਇਸ ਲਈ ਅੱਜ ਮੈਂ ਇਸ ਟਾਵਰ ਦੇ ਉੱਪਰ ਚੜ੍ਹ ਕੇ ਇਨਸਾਫ ਦੀ ਮੰਗ ਕਰ ਰਿਹਾ ਹਾਂ। ਉੱਥੇ ਹੀ ਮੌਕੇ ਤੇ ਪਹੁੰਚੇ ਧਾਰੀਵਾਲ ਦੇ ਨਾਇਬ ਤਹਿਸੀਲਦਾਰ ਅਤੇ ਰੇਲਵੇ ਪੁਲਿਸ ਅਤੇ ਸਥਾਨਕ ਪੁਲਿਸ ਅਧਿਕਾਰੀ ਨੌਜਵਾਨ ਨੂੰ ਥੱਲੇ ਉਤਰਨ ਦੀ ਅਪੀਲ ਕਰ ਰਹੇ ਸਨ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਗੱਲਬਾਤ ਦੌਰਾਨ ਦੱਸਿਆ ਕਿ 9:30 ਵਜੇ ਦੇ ਕਰੀਬ ਇਹ ਨੌਜਵਾਨ ਟਾਵਰ ਤੇ ਚੜ੍ਹ ਗਿਆ ਸੀ ਅਤੇ ਇਨਸਾਫ ਲਈ ਮੰਗ ਕਰ ਰਿਹਾ ਹੈ। ਆਓ ਵੇਖਦੇ ਹਾਂ ਧਾਰੀਵਾਲ ਤੋਂ ਜਸਪਾਲ ਚੰਦਨ ਦੀ ਖਾਸ ਰਿਪੋਰਟ।
ਨਸੀਬ ਚੰਦ ਦੱਸਦਾ ਪਿਆ। ਗਲੀ ਨੰਬਰ ਡਿਮਾਂਡ ਦਾ ਇਹ ਪਤਾ ਲੱਗਦਾ ਮੇਰੇ ਅਮਨ ਨੇ ਮੇਰੇ ਨਾਲ ਪਤਾ ਕੀਤਾ।
ਵਿੱਚ ਹੀ ਹੈ।
ਠੀਕ ਹੈ, ਠੀਕ ਹੈ।
ਥੱਲੇ ਆ, ਮੈਂ ਤੇਰੀ ਸੁਣਾ। ਵੇਖੋ, ਤਹਿਸੀਲਦਾਰ ਸਾਹਿਬ ਵੀ ਆ ਗਏ ਨੇ, ਤਹਿਸੀਲਦਾਰ ਸਾਹਿਬ ਵੀ ਥੱਲੇ ਆਏ। ਆ ਜਾ, ਆ ਜਾ।
ਹਾਂ, ਨਿਸ਼ਾਨ ਲੈ ਤੇ ਹੋਰ ਮੈਡੀਕਲ ਵੀ ਕਰਾਉਣਾ ਹੀ ਫਿਰ ਇਹਦਾ। ਸ਼ਰਾਬ ਪੀ ਕੇ ਨਹੀਂ ਚੜ ਗਿਆ ਗੁੱਸਾ।
ਆਹ ਵੇਖੋ, ਪੰਜਾਬ ਪੁਲਿਸ ਤੁਹਾਡੀ ਸੇਵਾ 'ਚ ਚੜੋ ਤਾਂ। ਅੱਜ ਰੇਲਵੇ ਸਟੇਸ਼ਨ ਤੇ ਆਏ ਸੀ ਆਪਣੇ ਸਾਥੀਆਂ ਨਾਲ ਤੇ ਸਾਡੇ ਸ਼ਹਿਰ ਦੇ ਵਸਨੀਕ ਨੇ ਅਸ਼ਵਨੀ ਜੀ, ਫੋਟੋਗ੍ਰਾਫਰ ਦੀ ਦੁਕਾਨ ਨੇ ਧਾਰੀਵਾਲ। ਇਹਨਾਂ ਦੀ ਕੋਈ ਪਤਾ ਨਹੀਂ ਕੀ ਮਜਬੂਰੀ ਬਣ ਗਈ ਵੀ ਅੱਧਾ ਪੌਣਾ ਘੰਟਾ ਹੋ ਗਿਆ, ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜਿਹੜਾ ਟਾਵਰ ਵਾ, ਉਹ ਤੇ ਕਾਫੀ ਦੇਰ ਤੋਂ ਉੱਪਰ ਖੜੇ ਹੋਏ ਆ ਤੇ ਬੜੀਆਂ ਬੇਨਤੀਆਂ ਕਰ ਚੁੱਕੇ ਆ ਵੀ ਆਓ ਥੱਲੇ, ਆਪਾਂ ਤੁਹਾਡੀ ਗੱਲ ਸੁਣਦੇ ਆ, ਤੇ ਆ ਨਹੀਂ ਰਹੇ। ਬਾਕੀ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਗੱਲ ਵਾ, ਕੀ ਉਹਨਾਂ ਦੀ ਪ੍ਰੋਬਲਮ ਆ, ਜੋ ਉਹਨਾਂ ਨੇ ਆ ਆਪਣੀ ਛੇ ਸਟੈਪ ਚੁੱਕਿਆ ਵਾ। ਤੇ ਅਸੀਂ ਆਪਣੇ ਸਾਥੀ ਨਾਲ ਇੱਥੇ ਆਏ ਆ, ਬੜੀਆਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਵੀ ਆਜੋ ਥੱਲੇ, ਅਸੀਂ ਤੁਹਾਡੀ ਗੱਲ ਸੁਣਦੇ ਆ, ਜੋ ਵੀ ਤੁਹਾਡਾ ਮਸਲਾ ਵਾ। ਉਹਨਾਂ ਨੂੰ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਦੱਸ ਕੇ, ਸਾਰੇ ਜਿੰਨਾ ਵੀ ਪ੍ਰਸ਼ਾਸਨ ਆ ਜ਼ਿਲ੍ਹੇ ਦਾ ਆਪਣਾ, ਉਹਨਾਂ ਨਾਲ ਗੱਲ ਕਰਕੇ ਤੇ ਤੁਹਾਡੀ ਜਿਹੜੀ ਪ੍ਰੋਬਲਮ ਆ, ਉਹਨੂੰ ਹੱਲ ਕਰਾਉਂਦੇ ਆ। ਬਟ ਉਹ ਆ ਨਹੀਂ ਰਹੇ ਥੱਲੇ। ਹਾਂਜੀ, ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜੀ।
ਇਹ ਕਹਿਣ ਡਿਆ ਜੀ ਮੇਰਾ ਕੋਈ ਕੋਠੀ ਤੇ ਕਬਜ਼ਾ ਕੀਤਾ ਤੇ ਇਹਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਥੱਲੇ ਆ ਜਾ, ਜੋ ਮਸਲਾ ਤੇਰਾ ਹੱਲ ਕੀਤਾ ਜਾਏਗਾ।
ਕਦੋਂ ਦਾ ਚੜਿਆ ਟਾਵਰ ਤੇ?
ਉਹ ਅੱਧਾ ਪੌਣਾ ਘੰਟਾ ਹੋ ਗਿਆ।
ਕੋਸ਼ਿਸ਼ ਕੀਤੀ ਜਾ ਰਹੀ ਫਿਰ?
ਹਾਂ।
ਕਿੰਨਾ ਫੁੱਟ ਉੱਚਾ ਜੀ ਟਾਵਰ?
ਟਾਵਰ ਹੋਣਾ ਹੀ ਕਿੰਨਾ ਫੁੱਟ ਉਹ?
40 ਫੁੱਟ ਤੋਂ ਵੱਧ।
40-50 ਫੁੱਟ ਹੋਏਗਾ ਮੈਨੂੰ।
ਮਸਲਾ ਕਿੰਨਾ
ਹਾਂਜੀ, ਪਤਾ ਲੱਗਾ ਉਹਦਾ ਕਿਰਾਏ ਤੇ ਰਹਿੰਦਾ ਹੈ।
ਅੱਛਾ।
ਹਾਂਜੀ।
ਇਹ ਕਿਰਾਏ ਤੇ ਰਹਿੰਦਾ ਹੈ। ਕਿਹੜਾ ਟਾਵਰ, ਕਿਹੜੀ ਜਗ੍ਹਾ ਪੈਂਦਾ ਟਾਵਰ?
ਇਹ ਰੇਲਵੇ ਸਟੇਸ਼ਨ ਧਾਰੀਵਾਲ।
ਰੇਲਵੇ ਦਾ।
ਹੂੰ।